ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਤਿੰਨੇ ਬਾਈ ਹੀਪਰ ਵੈੜਾਂ ਨੇ, ਇੱਕ ਜਰਸੀ ਆ, ਦੋ ਐਚ ਐਫ ਆ। ਤੇ ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ, ਸੰਧੂ ਡੇਅਰੀ ਫਾਰਮ 'ਚ ਬਣਾਉਣ ਲੱਗੇ ਆ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਧਰਮਿੰਦਰ?
ਬਾਈ ਚੜ੍ਹਦੀ ਕਲਾ ਜੀ।
ਕਿਵੇਂ ਚੱਲਦਾ ਭਰਾ ਕੰਮ ਕਾਰ?
ਕੰਮ ਕਾਰ ਬਾਈ ਬਹੁਤ ਵਧੀਆ ਚੱਲੀ ਜਾਂਦਾ ਜੀ।
ਚਲੋ ਵਧੀਆ।
ਹਾਂਜੀ ਹਾਂਜੀ।
ਨਾਮ ਤੇ ਐਡਰੈਸ ਬੋਲ।
ਨਾ ਬਾਈ ਧਰਮਿੰਦਰ ਸਿੰਘ, ਪਿੰਡ ਆਪਣਾ ਸੰਧੂ ਕਲਾਂ ਪੈ ਗਿਆ ਜੀ ਤੇ ਤਪਾ ਭਦੌੜ ਮੇਨ ਰੋਡ ਹੀ ਆ ਗਿਆ ਆਪਾਂ ਨੂੰ।
ਹੂੰ ਓਕੇ ਬਾਈ,
ਤੇ ਕੰਟੈਕਟ ਨੰਬਰ ਆਪਣਾ ਜੀ ਤਿਰਾਨਵੇਂ ਪੰਜ ਸੌ ਚੌਵੀ ਤੇਰਾਂ ਨੌ ਸੌ ਤਰਵੰਜਾ ਜੀ।
ਠੀਕ ਆ ਬਾਈ। ਤਿੰਨ ਵੈੜਾਂ ਨੇ ਧਰਮਿੰਦਰ?
ਹਾਂ ਤਿੰਨ ਹੈਗਾ ਜੀ, ਦੋ ਐਚ ਐਫ ਦੇ ਇੱਕ ਜਰਸੀ ਦਾ।
ਠੀਕ। ਜਿਹੜੀ ਬਾਈ ਪਹਿਲੇ ਨੰਬਰ ਤੇ ਵੱਛੀ ਹੈ ਜਰਸੀ, ਕਿੰਨੀ ਉਮਰ ਹੈ ਜੀ?
ਇਹ ਡਾਕਟਰ ਦਸ ਮਹੀਨਿਆਂ ਦੀ ਵੱਛੀ ਹੈਗੀ, ਦੰਦੋਂ ਕਨਫਰਮ ਖੀਰੀ ਆ, ਚਾਰ ਹੀ ਥਣ, ਥਣ ਝੋਲੀ ਦੀ ਬਹੁਤ ਜ਼ਿਆਦਾ ਸਾਫ ਆ।
ਓਕੇ, ਠੀਕ ਆ, ਓਕੇ, ਕਿਆ ਬਾਤ।
ਅਠਾਈ ਤੋਂ ਤੀਹ ਕਿਲੋ ਵਾਲੀ ਗਾਂ ਦੀ ਵੱਛੀ ਆ ਤੇ ਬਿੱਗ ਸ਼ਾਟ ਦੀ ਵੱਛੀ ਆ ਇਹ।
ਝੋਲੀ ਨੇੜ ਤੋਂ ਚੈੱਕ ਕਰਵਾਉਣੇ, ਚਾਰ ਥਣ ਕੱਲਾ ਕੱਲਾ। ਓਕੇ ਬਾਈ, ਠੀਕ ਆ।
ਹਾਂਜੀ,
ਕਿੰਨਾ ਕੁ ਰਿਕਾਰਡ ਇਹਦੀ ਮਾਂ ਦਾ ਵੀਰੇ?
ਅਠਾਈ ਤੋਂ ਤੀਹ ਕਿਲੋ ਦਾ ਜੀ, ਬਹੁਤ ਸੋਹਣੇ ਢਾਂਚੇ ਦੀ ਹੈਗੀ।
ਠੀਕ ਆ ਬਾਈ।
ਹਾਂਜੀ ਹਾਂਜੀ,
ਫੇਸ ਦੀ ਬਿਊਟੀ ਕਮਾਲ ਦੀ ਆ, ਬੋਦੀ ਬਾਦੀ ਟੋਆ ਟੂਆ ਇੱਕ ਨੰਬਰ ਆ। ਬਾਕੀ ਤੋਰਾ ਚੈੱਕ ਕਰ ਲਓ, ਤੋਰਾ ਵੀ ਕਰਮ ਵਾਲੀ ਦਾ ਇੱਕ ਨੰਬਰ।
ਬਹੁਤ ਜ਼ਿਆਦਾ ਢਾਂਚੇ ਚੰਗੇ ਦੀ ਹੈਗੀ, ਕੱਦ ਕਾਠ ਵੀ ਚੰਗਾ ਹੈਗਾ, ਸਾਫ ਸੁਥਰੀ ਆ ਬਾਕੀ ਜਿੰਨੀ ਕਹਿ ਦਈਏ।
ਹੂੰ ਸਹੀ ਗੱਲ ਆ ਬਾਈ। ਹੂੰ ਕਿਆ ਬਾਤ, ਬਰੀਡ ਬਹੁਤ ਆ ਬੱਚੇ ਤੇ ਹਨਾ ਬਾਈ।
ਬਰੀਡ ਬਹੁਤ ਜ਼ਿਆਦਾ ਚੰਗੀ ਹੈ ਡਾਕਟਰ।
ਹੂੰ ਉੱਤੋਂ ਪੱਧਰ ਆ, ਕੋਈ ਢੂਈ ਨਹੀਂ ਚੱਕਦੀ ਤੇ ਬਾਕੀ ਸੇਤੂ ਹੀ ਸੀਮਨ ਲੈ ਲੂ ਹਨਾ ਵੀਰੇ।
ਬਾਕੀ ਟੀਕੇ ਐ ਮੰਨ ਕੇ ਚੱਲ ਡਾਕਟਰ ਮਹੀਨਾ ਡੇਢ ਮਹੀਨਾ ਸਾਂਭ ਕੇ ਟੀਕਾ ਲੈ ਲੈਣਾ ਬੱਚੀ ਨੂੰ।
ਸਹੀ ਗੱਲ ਆ ਬਾਈ। ਹੂੰ ਕੀ ਮੁੱਲ ਆ ਭਰਾ ਜਾਇਜ਼
ਮੁੱਲ ਕਰਾਉਣਾ ਡਾਕਟਰ ਬੱਤੀ ਹਜ਼ਾਰ ਤੀਹ ਹਜ਼ਾਰ ਰੁਪਏ ਦੀ ਵੱਛੀ ਦੇ ਦਾਂਗੇ,
ਮੁੱਲ ਕਰਾਉਣਾ ਬਾਈ ਕਹਿੰਦਾ ਬੱਤੀ ਕਰਾ ਲਓ, ਤੀਹ ਹਜ਼ਾਰ ਦੀ ਵੈੜ ਜਿਹੜੀ ਦੇ ਦਿਆਂਗੇ। ਮਾੜਾ ਮੋਟਾ ਕੋਈ ਚੱਕਰ ਨਹੀਂ, ਫਿਰ ਵੀ ਮਾਨਦਾਨ ਜ਼ਰੂਰ ਹੋ ਜਾਊਗਾ।
ਵਿੱਚੋਂ ਮਾਨਤਾਨ ਹੋ ਜਾਊਗਾ ਜੀ।
ਵੱਛੀ ਚੰਗੀ ਆ, ਪੜਾ ਬੜਾ ਦੇਖੋ ਵੱਛੀ ਦਾ ਬਹੁਤ ਚੰਗਾ ਹੈਗਾ।
ਬਹੁਤ ਜ਼ਿਆਦਾ ਸਾਫ ਸੁਥਰੀ ਹੈ ਡਾਕਟਰ ਜਿੰਨੀ ਕਹਿ ਦਈਏ।
ਜਰਸੀ ਨਸਲ ਦੀਆਂ ਵੱਛੀਆਂ ਬਹੁਤ ਘੱਟ ਮਿਲਦੀਆਂ ਨੇ ਬਾਈ, ਮੰਗ ਬਹੁਤ ਆ, ਮਿਲਦੀਆਂ ਘੱਟ ਆ। ਅੱਗੇ ਆ ਗਈ ਦੋ ਨੰਬਰ।
ਡਾਕਟਰ ਵੱਛੀ ਹੈਗੀ ਕਿ ਸਵਾ ਸਾਲ ਦੀ, ਅੱਜ ਇਹਦੀ ਏ ਆਈ ਨੂੰ ਹੋ ਗਏ ਛੱਬੀ ਦਿਨ।
ਓਕੇ ਓਕੇ, ਠੀਕ ਆ ਬਾਈ।
ਹਾਂਜੀ, ਬਾਕੀ ਥੱਲੇ ਥਣ ਝੋਲੀ ਦਿਖਾ ਦੇ ਪਹਿਲਾਂ ਹੀ ਖੜੀ ਦੀ, ਬੜੀ ਨਜਾਇਜ਼ ਹੀ ਚੰਗੀ ਝੋਲੀ ਹੈਗੀ।
ਝੋਲੀ ਚੈੱਕ ਕਰਵਾਉਂਦੇ ਆ, ਦੇਖਣ ਯੋਗ ਝੋਲੀ ਆ। ਲੈ ਕਿਆ ਬਾਤ ਆ, ਚਾਰ ਥਣ ਹਨਾ ਵੀਰੇ।
ਹਾਂ ਆ ਜਿਵੇਂ ਕਹਿੰਦਾ ਚਾਰਾਂ ਚਾਰਾਂ ਮਹੀਨਿਆਂ ਦੀਆਂ ਗੱਭਣਾਂ ਵੱਛੀਆਂ ਚੱਕਦੀਆਂ ਹੁੰਦੀਆਂ ਇਹੋ ਜਿਹੀ ਝੋਲੀ, ਤੇ ਅੱਜ ਚੱਕੀ ਖੜੀ ਹੈਗੀ।
ਹੂੰ ਬਾਕੀ ਪੁੜਾ ਪੜਾ ਦੇ ਕਿੰਨਾ ਚੌੜਾ ਕਰਮ ਵਾਲੀ ਦਾ ਹਨਾ।
ਬੱਚੀ ਦੀ ਫੇਸ ਦੀ ਬਿਊਟੀ ਦੇਖੀ, ਮੂਰਤ ਆ ਗਈ ਬੱਚੀ ਜਮਾ,
ਫੇਸ ਦੇਖ ਲੈ, ਬੋਦੀ ਬਾਦੀ ਪੂਰੀ ਚੰਗੀ, ਸਨੱਖ ਪਾਉਣਾ ਬੈਡ ਦੇ ਵਿੱਚ, ਫੁੱਲ ਫੁੱਲ ਬਰੀਡ ਆ, ਫੁੱਲ ਵਜਣ।
ਬਾਲੇ ਵੱਡੇ ਢਾਂਚੇ ਦੀ ਹੈ ਡਾਕਟਰ ਬੱਚੀ।
ਹਾਂ ਸਹੀ ਗੱਲ ਆ, ਟਾਂਚਾ ਕਮਾਲ ਦਾ।
ਬੈਕ ਸਾਈਡ ਤੋਂ ਦੇਖੀ ਤੂੰ,
ਵੱਡੀ ਗੱਲ ਇਹ ਆ ਸੀਮਨ ਇਹਦੇ ਭਰਿਆ ਵਾ ਬਾਈ ਨੇ ਦੱਸਿਆ।
ਇਹ ਬੈਂਜੋ ਪੀ ਦੀ ਖੋਦਾ ਕੀ ਵਰਡ ਵੈਡ ਦੀ, ਬਾਕੀ ਢਾਂਚਾ ਢੁੰਚਾ ਬੈਕ ਸਾਈਡ ਦਾ ਦੇਖ ਤੂੰ।
ਹੂੰ ਸਹੀ ਗੱਲ ਆ।
ਤੇ ਇਹਦੇ ਸਪਾਈਕ ਦਾ ਸੀਮਨ ਲੱਗਿਆ ਵਾਗਾ, ਕਨਸੀਵ ਹੋਣਾ ਨਾ ਹੋਣਾ ਉਹ ਅਗਲੇ ਦੀ ਕਿਸਮਤ ਆ ਗਾਂ ਵਾਲੇ ਦੀ, ਪਰ ਡੇਟ ਪ੍ਰੋਪਰਲੀ ਹੈਗੀ ਆਪਣੇ ਕੋਲੇ।
ਓਕੇ। ਹੂੰ ਠੀਕ ਆ ਬਾਈ।
ਹਾਂਜੀ,
ਹੂੰ ਵਜਣ ਵਜਣ ਤਾਂ ਯਾਰ ਫੁੱਲ ਆ ਕਰਮ ਵਾਲੀ ਦੇ।
ਬਾਕੀ ਮੈਂ ਕਿਹਾ ਡਾਕਟਰ ਬੜੀ ਨਜਾਇਜ਼ ਚੰਗੀ ਵੱਛੀ ਹੈਗੀ ਜਿੰਨੀ ਕਹਿ ਦਈਏ।
ਸਹੀ ਗੱਲ ਆ ਬਾਈ।
ਹਾਂ,
ਬਾਕੀ ਤੋਰਾ, ਕੱਦ, ਪ੍ਰਿੰਟ, ਝੋਲੀ
ਚੜਾਈ ਚੜੂਈ ਬਹੁਤ ਜ਼ਿਆਦਾ ਚੰਗੀ ਆ ਵੱਛੀ ਦੀ ਜਿੰਨੀ ਕਹਿ ਦਈਏ ਆਪਾਂ। ਬਾਕੀ ਵੱਛੀ ਮੂਰਤ ਵਰਗੀ ਪਈ ਹੈਗੀ।
ਸਹੀ ਹੈ ਵੀਰੇ। ਹੂੰ ਕੀ ਮੁੱਲ ਆ ਭਰਾ? ਜੈ ਮਾਨਤਾਨ ਹੋ ਜੂ?
ਮੁੱਲ ਡਾਕਟਰ ਪੈਂਤੀ ਹਜ਼ਾਰ ਰੁਪਏ ਜੀ ਇਹਦਾ। ਮਾਨਤਾਨ ਜ਼ਰੂਰ ਹੋ ਜਾਊਗਾ।
ਮੁੱਲ ਜਮਾ ਜਾਇਜ਼ ਆ ਹਨਾ ਵੀਰੇ?
ਮੁੱਲ ਡਾਕਟਰ ਜਮਾਂ ਜਾਇਜ਼ ਹੀ ਕੀਤੇ ਆ।
ਅੱਡੀ ਵੱਛੀ ਛੇਤੀ ਜੇ ਪਾਲਣ ਲੱਗ ਜਾ, ਖਰਚਾ ਬਹੁਤ ਆ ਜਾਂਦਾ ਭਰਾ।
ਮੈਂ ਕਿਹਾ ਡਾਕਟਰ ਐਡੀ ਵੱਛੀ ਪੈਂਹਠ ਸੱਤਰ ਹਜ਼ਾਰ ਚ ਜਾ ਕੇ ਟੀਕਾ ਲੈਂਦੀ ਆ।
ਹੂੰ, ਸਹੀ ਗੱਲ ਆ ਬਾਈ, ਪੂਰੀ ਪਲੀ ਵੀ ਆ, ਜਾਨ ਵਾਲੀ ਹੈਗੀ ਲੈ।
ਜਾਨ ਵਾਲੀ ਹੈਗੀ, ਪਿੱਠ ਪੁੜੇ ਦੀ ਚੜਾਈ ਦੇਖ ਤੂੰ ਪਹਿਲਾਂ, ਥੱਲੇ ਝੋਲੀ ਝੂਲੀ ਦੇਖਣ ਵਾਲੀ ਹੈਗੀ, ਵਾਹ ਕਮਾਲ ਹੀ ਆ।
ਸਹੀ ਆ। ਹੂੰ, ਬਾਕੀ ਫੇਸ ਬੜਾ ਪਿਆਰਾ ਲੱਗਿਆ ਕਰਮ ਵਾਲੀ ਨੂੰ ਹਨਾ।
ਬਹੁਤ ਜ਼ਿਆਦਾ ਚੰਗੀ ਆ ਵੱਛੀ ਡਾਕਟਰ, ਜਿੰਨੀ ਕਹਿ ਦਈਏ ਆਪਾਂ।
ਸਹੀ ਗੱਲ ਆ ਵੀਰੇ। ਅੱਗੇ ਆ ਗਈ ਤਿੰਨ ਨੰਬਰ।
ਡਾਕਟਰ ਦੰਦੋ ਇਹ ਵੀ ਖੀਰੀ ਹੈਗੀ ਵੱਛੀ, ਬਹੁਤ ਸੋਹਣੇ ਢਾਂਚੇ ਦੀ ਹੈਗੀ।
ਹੂੰ, ਓਕੇ, ਠੀਕ ਆ।
ਹਾਂ, ਤੇ ਥੱਲੇ ਆਰਡਰ ਦੀ ਕੁਆਲਿਟੀ ਦੇਖ ਲੈ ਇਹਦੇ।
ਕੱਦ ਕੱਦ ਇਹਦਾ ਵੀ ਫੁੱਲ ਆ ਹਨਾ।
ਮੈਂ ਕਿਹਾ ਡਾਕਟਰ ਇੱਕੇ ਫਾਰਮ ਚੋਂ ਲੰਗਾ, ਇਹਦੇ ਅਠਾਈ ਦਿਨ ਹੋ ਗਏ ਆਈ ਹੋਈ ਨੂੰ।
ਝੋਲੀ ਦੇ ਚਾਰ ਥਾਣ, ਕੱਲਾ ਕੱਲਾ ਥਾਣ, ਪੁੜਾ ਪੁੜਾ ਬਹੁਤ ਚੰਗਾ, ਵਜਨ ਵਜਨ ਚੰਗਾ, ਬਿਊਟੀ ਇੱਕ ਨੰਬਰ, ਪ੍ਰਿੰਟ ਇੱਕ ਨੰਬਰ, ਕਿ ਨਹੀਂ ਬਾਈ?
ਆਪਣੇ ਕੋਲੇ ਪ੍ਰੋਪਰ ਵੀਡੀਓ ਪਈ ਹੈ ਜਿੱਥੋਂ ਖਰੀਦ ਕੀਤੀਆਂ ਇਹ।
ਠੀਕ ਹੈ ਵੀਰੇ।
ਹਾਂਜੀ,
ਫੇਸ ਫੂਸ ਦੇਖੋ ਕਰਮ ਵਾਲੀ ਦਾ, ਬਾਕੀ ਤੋਰਾ ਚੈੱਕ ਕਰ ਲਓ। ਵਜਨ ਵਜਨ ਬਹੁਤ ਆ ਬੈਠ ਤੇ ਹਨਾ ਬਾਈ।
ਮੈਂ ਕਿਹਾ ਡਾਕਟਰ ਬਾਹਲੀ ਨਜਾਇਜ਼ ਚੰਗੀ ਵੱਛੀ ਹੈਗੀ।
ਹੂੰ, ਕਿਆ ਬਾਤ। ਬਾਕੀ ਸਾਰਾ ਰਿਕਾਰਡ ਮਿਲ ਜੂ ਬਾਈ ਕਹਿੰਦਾ, ਠੀਕ ਹੈ ਕਿ ਨਹੀਂ?
ਮੈਂ ਕਿਹਾ ਡਾਕਟਰ ਐ ਮੰਨ ਕੇ ਚੱਲ ਵੀ ਰਿਕਾਰਡ ਕੀ, ਉਸੇ ਫਾਰਮ ਦੇ ਵਿੱਚੋਂ ਆਹ ਗਾਂ ਆਪਣੇ ਕੋਲੇ ਖੜੀ ਹੈਗੀ, ਪਹਿਲੇ ਸੂਏ ਦੀ ਇਹ ਵੱਛੀ ਹੈਗੀ ਗਾਂ ਦੀ।
ਹੂੰ, ਠੀਕ ਆ,
ਦੂਜੇ ਸੂਏ ਐ ਮੰਨ ਕੇ ਚੱਲੋ ਵੀ ਛੱਬੀ ਕਿਲੋ ਦੁੱਧ ਤੇ ਤਿੰਨ ਮਹੀਨੇ ਦੀ ਗੱਭਣ ਖਰੀਦ ਕੀਤੀ ਆ ਨਾਲ ਹੀ ਫਾਰਮ 'ਚ ਆਪਾਂ।
ਓਕੇ ਓਕੇ, ਠੀਕ ਆ ਬਾਈ,
ਤਾਜੀ ਚਾਲੀ ਤੋਂ ਪਲੱਸ ਵਾਲੀ ਗਾਂ ਹੈਗੀ।
ਠੀਕ ਆ ਵੀਰੇ।
ਹਾਂਜੀ,
ਤੇ ਕੀ ਮੁੱਲ ਆ ਵੀਰੇ ਜਾਇਜ਼?
ਮੁੱਲ ਡਾਕਟਰ ਇਹ ਵੀ ਐ ਮੰਨ ਕੇ ਚੱਲ ਵੀ ਛੱਤੀ ਹਜ਼ਾਰ ਰੁਪਇਆ ਮੁੱਲ ਆ, ਵਿੱਚੋਂ ਮਾਨਤਾਨ ਕਰ ਦਿਆਂਗੇ।
ਜਮਾ ਜਾਇਜ਼ ਮੁੱਲ ਆ, ਖਿੱਚ ਕੇ ਮੁੱਲ ਰੱਖਿਆ ਛੱਤੀ ਹਜ਼ਾਰ ਚੋਂ ਬਾਈ ਕਹਿੰਦਾ ਮਾਨਤਾਨ ਜ਼ਰੂਰ ਹੋ ਜਾਊਗਾ।
ਅਠਾਈ ਦਿਨ ਹੋ ਗਏ ਆਈ ਹੋਈ ਨੂੰ।
ਓਕੇ,
ਹਾਂ, ਕਨਸੀਵ ਕਰਨਾ ਨਾ ਕਰਨਾ ਅਗਲੇ ਦੀ ਕਿਸਮਤ ਆ ਗਈ,
ਸਹੀ ਆ ਬਾਈ, ਉਹ ਚੱਲ ਬਾਅਦ ਦੀਆਂ ਗੱਲਾਂ ਬਾਈ। ਹੂੰ,
ਪਰ ਅੰਦਰ ਅੰਦਰ ਦੀਆਂ ਐਨ ਇੱਕ ਨੰਬਰ ਓਕੇ, ਆਪਣੀ ਫੁੱਲ ਗਾਰੰਟੀ ਹੋਊ।
ਠੀਕ ਆ ਬਾਈ।
ਹਾਂਜੀ, ਤੇ ਜੇ ਕਿਸੇ ਨੇ ਤਿੰਨੇ ਲੈਣੀਆਂ ਇਕੱਠੇ ਇਕੱਠੀਆਂ ਤਾਂ ਪਚਾਨਵੇਂ ਹਜ਼ਾਰ ਦੇ ਵਿੱਚ ਡਾਕਟਰ ਫ੍ਰੀ ਕਰਾਇਆ, ਜਿੱਥੋਂ ਤੱਕ ਦੀ ਮਰਜ਼ੀ ਪਹੁੰਚ ਹੋ ਜੇ।
ਹੂੰ, ਹਾਂਜੀ, ਚੱਕ ਬਾਈ, ਜਮਾਂ ਆਫਰ ਹੀ ਲਾਤੀ ਬਾਈ ਨੇ। ਤਿੰਨੇ ਬੱਚੇ ਇਕੱਠੇ ਖਰੀਦ ਲਓਗੇ ਬਾਈ ਕਹਿੰਦਾ ਕਿਰਾਇਆ ਜਿਹੜਾ ਫ੍ਰੀ ਆ, ਉਹ ਚਾਹੇ ਜਿੱਥੋਂ ਦਾ ਮਰਜ਼ੀ ਹੋਵੇ ਹਨਾ ਬਾਈ।
ਉਹ ਜਿੱਥੋਂ ਦਾ ਮਰਜ਼ੀ ਹੋਵੇ, ਦੋ ਸੌ ਕਿਲੋਮੀਟਰ, ਚਾਰ ਸੌ ਕਿਲੋਮੀਟਰ, ਜਿੱਥੋਂ ਦਾ ਮਰਜ਼ੀ ਹੋ ਜੇ।
ਓਕੇ ਬਾਈ, ਧੰਨਵਾਦ।
ਹਾਂਜੀ।